ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੀ ਜੀਵਨੀ ਦੇ ਭਾਗ 10ਵੇਂ ਬਾਰੇ। ਸੋ ਭਾਗ 9ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਇੱਕ ਵੱਡਾ ਜਲੂਸ ਹੈ ਅੰਮ੍ਰਿਤਸਰ ਵਿੱਚ ਨਿਕਲਦਾ ਹੈ ਤੇ ਉਹਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ ਤੇ ਅੰਗਰੇਜ਼ ਜਿਹੜੇ ਨੇ ਉਹ ਗੋਲੀ ਚਲਾ ਦਿੰਦੇ ਨੇ। ਇਹਦੇ ਨਾਲ ਆਪਣੇ ਬੰਦਿਆਂ ਦੇ ਨਾਲ ਨਾਲ ਅੰਗਰੇਜ਼ ਵੀ ਬਹੁਤ ਸਾਰੇ ਮਾਰੇ ਜਾਂਦੇ ਨੇ, ਜਿਨ੍ਹਾਂ ਕਰਕੇ ਅਡਵਾਇਰ ਹੁਣ ਪੂਰਾ ਗੁੱਸੇ ਵਿੱਚ ਆ ਜਾਂਦਾ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। 11 ਅਪ੍ਰੈਲ ਨੂੰ ਵਕੀਲ ਮੁਹੰਮਦ ਸਾਦਕ ਤੇ ਹੋਰ ਪਤਵੰਤੇ ਇਕੱਠੇ ਹੋ ਕੇ ਲਾਸ਼ਾਂ ਦੇ ਸੰਸਕਾਰ ਕਰਨ ਦੀ ਆਗਿਆ ਲੈਣ ਗਏ। ਡਿਪਟੀ ਕਮਿਸ਼ਨਰ ਦਾ ਵਿਵਹਾਰ ਬੜਾ ਰੁੱਖਾ ਸੀਗਾ। ਪਹਿਲਾਂ ਤਾਂ ਉਸਨੇ ਨਾਂਹ ਕਰ ਦਿੱਤੀ। ਮੁਹੰਮਦ ਸਾਦਕ ਕਹਿਣਾ ਤਾਂ ਬੜਾ ਕੁਝ ਚਾਹੁੰਦਾ ਸੀ, ਪਰ ਉਸਨੇ ਆਪਣੇ ਆਪ ਨੂੰ ਜ਼ਾਬਤੇ ਵਿੱਚ ਰੱਖਿਆ। ਉਸਨੇ ਕਿਹਾ ਵੀ ਸਰ, ਇਸ ਤਰ੍ਹਾਂ ਖੁੱਲ੍ਹੇ ਆਮ ਸੜਕਾਂ ਤੇ ਪਈਆਂ ਲਾਸ਼ਾਂ ਕਾਰਨ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਆਖਰ ਆਪਣੇ ਸਲਾਹਕਾਰਾਂ ਦੇ ਸਮਝਾਉਣ ਪਿੱਛੋਂ ਡੀਸੀ ਨੇ ਹੁਕਮ ਜਾਰੀ ਕਰ ਦਿੱਤਾ ਕਿ ਇੱਕ ਲਾਸ਼ ਨਾਲ ਸਿਰਫ 4 ਵਿਅਕਤੀ ਹੀ ਜਾ ਸਕਣਗੇ। ਬਾਹਰ ਆ ਕੇ ਮੁਹੰਮਦ ਸਾਦਕ ਨੇ ਦੁਖੀ ਹੋ ਕੇ ਕਿਹਾ ਵੀ ਇਹ ਹੈ ਗੁਲਾਮੀ, ਅਸੀਂ ਤਾਂ ਆਪਣੇ ਮਰੇ ਸਾਥੀਆਂ ਦਾ ਸੰਸਕਾਰ ਵੀ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਡੀਸੀ ਦੇ ਇਸ ਨਵੇਂ ਹੁਕਮ ਦਾ ਲੋਕਾਂ ਨੂੰ ਪਤਾ ਲੱਗਿਆ ਤਾਂ ਮਰੇ ਵਿਅਕਤੀਆਂ ਦੇ ਰਿਸ਼ਤੇਦਾਰਾਂ, ਦੋਸਤਾਂ, ਜਾਣ ਪਛਾਣ ਵਾਲਿਆਂ ਵਿੱਚ ਬੇਚੈਨੀ ਫੈਲ ਗਈ। ਅੰਮ੍ਰਿਤਸਰ ਦਾ ਹਰ ਸ਼ਹਿਰੀ ਦੁਖੀ ਅਤੇ ਪਰੇਸ਼ਾਨ ਸੀਗਾ। ਸਵੇਰੇ 11 ਕੁ ਵਜੇ ਫੌਜ ਨੇ ਸ਼ਹਿਰ ਵਿੱਚ ਮਾਰਚ ਕੀਤਾ। ਇਸ ਨਾਲ ਹੋਰ ਦਹਿਸ਼ਤ ਫੈਲ ਗਈ। ਐਲਾਨ ਕਰਕੇ ਰੇਲ ਦੇ ਤੀਸਰੇ ਦਰਜੇ ਦੀਆਂ ਟਿਕਟਾਂ ਉੱਪਰ ਅੰਮ੍ਰਿਤਸਰ ਆਉਣ ਵਾਲਿਆਂ ਦੀ ਮਨਾਹੀ ਲਾਗੂ ਕਰ ਦਿੱਤੀ ਗਈ। ਸ਼ਹਿਰ ਵਿੱਚ ਬਾਹਰੋਂ ਆਉਣ ਵਾਲਿਆਂ ਉੱਪਰ ਵੀ ਰੋਕ ਲਗਾ ਦਿੱਤੀ ਗਈ। ਇੱਕ ਤਰ੍ਹਾਂ ਨਾਲ ਸ਼ਹਿਰ ਵਿੱਚ ਕਰਫਿਊ ਵਰਗੇ ਹਾਲਾਤ ਬਣ ਗਏ। ਕਰਨਲ ਡਾਇਰ ਆਪਣੇ ਲਾਮ ਲਸ਼ਕਰ ਨਾਲ ਅੰਮ੍ਰਿਤਸਰ ਪਹੁੰਚ ਗਿਆ। ਉਸਨੇ ਅੰਮ੍ਰਿਤਸਰ ਦੀ ਪੁਲਿਸ ਅਤੇ ਫੌਜੀ ਟੁਕੜੀਆਂ ਆਪਣੇ ਨਾਲ ਮਿਲਾ ਲਈਆਂ। ਉਸਨੇ ਹਵਾਈ ਜਹਾਜ਼ਾਂ ਰਾਹੀਂ ਪੂਰੇ ਅੰਮ੍ਰਿਤਸਰ ਸ਼ਹਿਰ ਦਾ ਸਰਵੇਖਣ ਕੀਤਾ। ਫਿਰ ਉਂਝ ਅੰਗਰੇਜ਼ ਅਧਿਕਾਰੀ ਸਹਿਮੇ ਹੋਏ ਸਨ, ਪਰ ਨਾਲ ਹੀ ਹੈਂਕੜ ਵੀ ਦਿਖਾ ਰਹੇ ਸਨ ਉਹ। ਉਹਨਾਂ ਨੂੰ ਡਰ ਸੀ ਵੀ ਕਿਤੇ 1857 ਦੇ ਗਦਰ ਵਰਗੇ ਹਾਲਾਤ ਨਾ ਬਣ ਜਾਣ। ਕਰਨਲ ਡਾਇਰ ਨੂੰ ਤਾਂ ਜਲੰਧਰ ਤੋਂ ਬੁਲਾ ਹੀ ਲਿਆ ਸੀਗਾ। ਮੇਜਰ ਮੈਕਡੋਨਲਡ ਵੀ ਆਪਣੀ ਸੈਨਾ ਟੁਕੜੀ ਸਮੇਤ ਪਹੁੰਚ ਗਿਆ। ਡੀਸੀ ਨਾਲ ਤੁਰੰਤ ਮੀਟਿੰਗ ਕੀਤੀ ਗਈ। ਮੌਜੂਦਾ ਹਾਲਾਤ ਉੱਪਰ ਚਰਚਾ ਹੋਈ। ਡੀਸੀ ਨੇ ਕਿਹਾ ਵੀ ਸ਼ਹਿਰ ਦੀ ਅਮਨ ਕਾਨੂੰਨ ਦੀ ਹਾਲਤ ਸਿਵਲ ਅਧਿਕਾਰੀਆਂ ਦੇ ਕਾਬੂ ਤੋਂ ਬਾਹਰ ਹੋ ਚੁੱਕੀ ਹੈ। ਇਹ ਸੁਣ ਕੇ ਮੇਜਰ ਮੈਕਡੋਨਲਡ ਨੇ ਕਿਹਾ ਵੀ ਹੁਣ ਇਸ ਨੂੰ ਫੌਜੀ ਤੌਰ ਤਰੀਕੇ ਨਾਲ ਹੀ ਨਜਿੱਠਿਆ ਜਾਵੇਗਾ। ਤੇ ਫੌਜੀ ਤੌਰ ਤਰੀਕੇ ਨਾਲ ਨਜਿੱਠਣ ਲਈ ਡੀਸੀ ਨੇ ਇੱਕ ਨੋਟਿਸ ਤਿਆਰ ਕੀਤਾ ਤੇ ਇਸ ਦੀਆਂ ਕਾਪੀਆਂ ਨੂੰ ਵੰਡਣ ਲਈ ਉਹਨਾਂ ਦੀ ਜ਼ਿੰਮੇਵਾਰੀ ਲਾਈ ਜਿਹੜੇ ਮੁਹੰਮਦ ਸਾਦਕ ਵਕੀਲ ਦੀ ਅਗਵਾਈ ਵਿੱਚ ਲਾਸ਼ਾਂ ਦਾ ਸੰਸਕਾਰ ਕਰਨ ਦੀ ਆਗਿਆ ਲੈਣ ਆਏ ਸਨ। ਨੋਟਿਸ ਇਸ ਤਰ੍ਹਾਂ ਸੀਗਾ ਉਹ ਵੀ ਸ਼ਹਿਰ ਵਿੱਚ ਅਮਨ ਕਾਨੂੰਨ ਬਹਾਲ ਰੱਖਣ ਲਈ ਫੌਜ ਨੂੰ ਕਾਰਵਾਈ ਕਰਨ ਦੇ ਅਧਿਕਾਰ ਦੇ ਦਿੱਤੇ ਗਏ ਹਨ। 4 ਤੋਂ ਵੱਧ ਵਿਅਕਤੀਆਂ ਦੇ ਇਕੱਠੇ ਹੋਣ ਤੇ ਜਨਤਕ ਥਾਵਾਂ ਤੇ ਮਨਾਹੀ ਹੈ। ਕਿਸੇ ਵੀ ਤਰ੍ਹਾਂ ਦੇ ਜਲੂਸ ਦੀ ਇਜਾਜ਼ਤ ਨਹੀਂ ਹੋਵੇਗੀ। ਲੋੜ ਪੈਣ ਤੇ ਫੌਜ ਕਿਸੇ ਅਜਿਹੇ ਇਕੱਠ ਉੱਪਰ ਗੋਲੀ ਚਲਾ ਕੇ ਖੰਡਾ ਦੇਵੇਗੀ ਜੋ ਬਿਨਾਂ ਆਗਿਆ ਤੋਂ ਕੀਤਾ ਗਿਆ ਹੋਵੇ। ਇਸ ਲਈ ਮਾਣਯੋਗ ਸ਼ਹਿਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਘਰਾਂ ਵਿੱਚ ਹੀ ਰਹਿਣ। ਜਨਰਲ ਡਾਇਰ ਨੇ ਰਾਮਬਾਗ ਵਿੱਚ ਆਪਣੀ ਆਰਜ਼ੀ ਦਫ਼ਤਰ ਖੋਲ੍ਹ ਲਿਆ। ਚਾਪਲੂਸ ਵੀ ਸ਼ਹਿਰ ਦੀ ਹਰ ਖਬਰ ਲੈ ਕੇ ਉਸ ਨੂੰ ਮਿਲੇ ਤੇ ਮੌਜੂਦਾ ਹਾਲਾਤਾਂ ਬਾਰੇ ਉਸ ਨੂੰ ਜਾਣਕਾਰੀ ਦੇਣ ਲੱਗ ਪਏ। ਉਸ ਨੂੰ ਦੱਸਿਆ ਵੀ ਅਜੇ ਵੀ ਸ਼ਹਿਰ ਵਿੱਚ ਕੁਝ ਥਾਵਾਂ ਤੇ ਲੋਕ ਇਕੱਠੇ ਹੋ ਕੇ ਮਸ਼ਵਰੇ ਕਰਦੇ ਵੇਖੇ ਗਏ ਨੇ। ਉਹ ਤਾਂ ਫੌਜ ਦੀ ਟੁਕੜੀ ਜਿਹੜੀ ਗਸ਼ਤ ਕਰਦੀ ਹੈ ਉਸ ਦੀ ਪਰਵਾਹ ਵੀ ਨਹੀਂ ਕਰਦੇ, ਉਲਟਾ ਫੌਜੀਆਂ ਨੂੰ ਵੇਖ ਕੇ ਉਹਨਾਂ ਵੱਲ ਮੂੰਹ ਕਰਕੇ ਥੁੱਕਦੇ ਨੇ ਉਹ।
ਫੌਜੀਆਂ ਜਾਂ ਪੁਲਸੀਆਂ ਨੂੰ ਵੇਖਦਿਆਂ ਹੀ ਹਿੰਦੂ ਮੁਸਲਮਾਨ ਕੀ ਜੈ ਦੇ ਨਾਅਰੇ ਲਾਉਂਦੇ ਨੇ। ਅਜਿਹੀਆਂ ਝੂਠੀਆਂ ਸੱਚੀਆਂ ਸੁਣ ਕੇ ਜਨਰਲ ਡਾਇਰ ਨੂੰ ਪਹਿਲਾਂ ਤਾਂ ਯਕੀਨ ਨਾ ਆਇਆ, ਫਿਰ ਉਹਦਾ ਖੂਨ ਖੌਲਣ ਲੱਗ ਪਿਆ। ਓਕੇ, ਮੈਂ ਬਲੱਡੀ ਇੰਡੀਅਨਸ ਨੂੰ ਸਬਕ ਸਿਖਾਵਾਂਗਾ। 22 ਅਪ੍ਰੈਲ 1919 ਦਿਨ ਦਾ ਦਿਨ ਆਮ ਵਾਂਗ ਚੜ੍ਹਿਆ, ਪਰ ਅੰਮ੍ਰਿਤਸਰ ਸ਼ਹਿਰ ਦਾ ਵਾਤਾਵਰਨ ਸਹਿਜ ਨਹੀਂ ਸੀਗਾ। ਭਾਈ ਸੋਹਣ ਸਿੰਘ ਯਤੀਮ ਘਰ ਵਿੱਚ ਆਪਣੇ ਵਿਦਿਆਰਥੀਆਂ ਨੂੰ ਹਦਾਇਤਾਂ ਦੇਣ ਲੱਗਾ ਹੋਇਆ ਸੀਗਾ ਵੀ ਕੱਲ੍ਹ 13 ਅਪ੍ਰੈਲ ਵਿਸਾਖੀ ਦਾ ਦਿਹਾੜਾ ਹੈ। ਇਸ ਵਾਰ ਪਤਾ ਨਹੀਂ ਗੋਰੀ ਹਕੂਮਤ ਸਾਨੂੰ ਇਹ ਦਿਹਾੜਾ ਮਨਾਉਣ ਦੇਵੇਗੀ ਜਾਂ ਨਹੀਂ। ਸ਼ਹਿਰ ਦੇ ਹਾਲਾਤ ਠੀਕ ਨਹੀਂ ਹੈਗੇ। ਹਰ ਸਾਲ ਆਪਾਂ ਇਸ ਦਿਨ ਇੱਥੋਂ ਦੀ ਸੰਗਤ ਦੇ ਬਾਹਰੋਂ ਆਈ ਸੰਗਤ ਨੂੰ ਜਲ ਛਕਾਉਣ ਦੀ ਸੇਵਾ ਕਰਦੇ ਹਾਂ। ਕੱਲ੍ਹ ਜੇ ਸੰਗਤ ਇਕੱਠੀ ਹੁੰਦੀ ਹੈ, ਤੁਸੀਂ ਸਭ ਨੇ ਜਲ ਦੀ ਸੇਵਾ ਕਰਨ ਜਾਣਾ। ਉਦੇ ਸਿੰਘ ਕਾਕਾ, ਤੂੰ ਵੀ ਇਹਨਾਂ ਦੇ ਨਾਲ ਰਹਿਣਾ, ਬੇਕਾਰ ਇੱਧਰ ਉੱਧਰ ਨਹੀਂ ਭਟਕਣਾ। ਮੈਂ ਆਪਣੇ ਦੋਸਤਾਂ ਮੋਹਨ ਅਤੇ ਤਾਰੇ ਨੂੰ ਵੀ ਨਾਲ ਚੱਲਣ ਲਈ ਤਿਆਰ ਕਰ ਲਵਾਂਗਾ। ਊਧਮ ਸਿੰਘ ਨੇ ਖੁਸ਼ ਹੁੰਦਿਆਂ ਕਿਹਾ, ਸ਼ਾਬਾਸ਼ ਬੱਚਿਓ, ਇਹ ਬਹੁਤ ਚੰਗੀ ਗੱਲ ਹੈ। ਹਰ ਬੱਚੇ ਵਿੱਚ ਇਸ ਤਰ੍ਹਾਂ ਦਾ ਜਜ਼ਬਾ ਹੋਣਾ ਚਾਹੀਦਾ ਹੈ। ਪਰ ਭਾਈਆ ਜੀ, ਇੱਕ ਨੇ ਖੜ੍ਹੇ ਹੁੰਦਿਆਂ ਕਿਹਾ ਵੀ ਸ਼ਹਿਰ ਵਿੱਚ ਤਾਂ ਫੌਜੀ ਘੁੰਮਦੇ ਫਿਰਦੇ ਨੇ, ਉਹਨਾਂ ਦੇ ਅੱਗੇ ਇੱਕ ਅੰਗਰੇਜ਼ ਘੋੜੇ ਤੇ ਚੜ੍ਹਿਆ ਮੈਂ ਆਪ ਵੇਖਿਆ। ਗੋਰੇ ਸਾਨੂੰ ਵਿਸਾਖੀ ਕਿੱਦਾਂ ਮਨਾਉਣ ਦੇਣਗੇ? ਘਬਰਾਉਣ ਦੀ ਲੋੜ ਨਹੀਂ, ਅੱਜ ਦੁਪਹਿਰ ਤੱਕ ਸਥਿਤੀ ਸਾਫ਼ ਹੋ ਜਾਵੇਗੀ। ਸਾਡੇ ਕੁਝ ਵਕੀਲ ਆਗੂ ਅਫਸਰ ਨੂੰ ਮਿਲਣ ਗਏ ਹੋਏ ਨੇ। ਪਰ 10 ਤਰੀਕ ਨੂੰ ਇੱਕ ਮਾੜੀ ਘਟਨਾ ਇਹ ਹੋਈ ਕਿ ਇੱਕ ਈਸਾਈ ਅਧਿਆਪਕਾ ਮਿਸ ਸ਼ੇਰਵੁੱਡ ਸਾਈਕਲ ਤੇ ਜਾ ਰਹੀ ਸੀ, ਉਸ ਨੂੰ ਲਾਠੀ ਮਾਰ ਕੇ ਡੇਗ ਦਿੱਤਾ। ਭਾਈਆ ਜੀ, ਗੋਰਿਆਂ ਨੇ ਸਾਡੇ ਕਿੰਨੇ ਬੰਦੇ ਮਾਰ ਦਿੱਤੇ, ਭੀੜ ਗੁੱਸੇ ਵਿੱਚ ਸੀਗੀ। ਪਹਿਲ ਤਾਂ ਇਹਨਾਂ ਗੋਰਿਆਂ ਨੇ ਹੀ ਕੀਤੀ ਸੀ ਨਾ। ਊਧਮ ਸਿੰਘ ਨੂੰ 2 ਦਿਨ ਪਹਿਲਾਂ ਦੀਆਂ ਸਾਰੀਆਂ ਘਟਨਾਵਾਂ ਯਾਦ ਸਨ। ਫਿਰ ਉਹਨਾਂ ਨਿਹੱਥੇ ਲੋਕਾਂ ਤੇ ਗੋਲੀ ਚਲਾਈ। ਜੇ ਅੰਗਰੇਜ਼ ਚਾਹੁੰਦੇ ਤਾਂ ਇਹ ਕਤਲ ਰੋਕੇ ਜਾ ਸਕਦੇ ਸਨ। ਹੋਰ ਵੇਖੋ ਤੁਸੀਂ, ਸਾਨੂੰ ਲਾਸ਼ਾਂ ਵੀ ਨਹੀਂ ਚੁੱਕਣ ਦਿੱਤੀਆਂ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਤੋਂ ਵੀ ਰੋਕਿਆ ਗਿਆ। ਉੱਥੇ ਕੋਈ ਐਂਬੂਲੈਂਸ ਨਾ ਬੁਲਾਈ, ਸਟ੍ਰੈਚਰ ਵੀ ਨਹੀਂ ਦਿੱਤਾ ਗਿਆ। ਜ਼ਖਮੀ ਚੀਕਾਂ ਮਾਰ ਰਹੇ ਸਨ, ਉਹਨਾਂ ਦਾ ਖੂਨ ਵਗਦਾ ਪਿਆ ਸੀਗਾ, ਗੋਰੇ ਵੇਖ-ਵੇਖ ਹੱਸ ਰਹੇ ਸਨ। ਤੁਸੀਂ ਭਾਈਆ ਜੀ ਆਖਦੇ ਹੋ ਵੀ ਗੋਰੀ ਅਧਿਆਪਕਾ ਨੂੰ ਸਾਈਕਲ ਤੋਂ ਡੇਗ ਲਿਆ, ਬਹੁਤ ਮਾੜੀ ਘਟਨਾ ਹੋਈ ਹੈ, ਤੇ ਜਿਹੜਾ ਕੁਝ ਉਹਨਾਂ ਨੇ ਕੀਤਾ ਉਹ ਮਾੜੀ ਘਟਨਾ ਨਹੀਂ ਹੈਗੀ। ਸੋਹਣ ਸਿੰਘ ਊਧਮ ਸਿੰਘ ਦੇ ਤੇਵਰ ਵੇਖ ਕੇ ਸੋਚ ਰਿਹਾ ਸੀ ਵੀ ਇਸ ਲੜਕੇ ਅੰਦਰ ਅੰਗਰੇਜ਼ਾਂ ਵਿਰੁੱਧ ਘੋਰ ਨਫ਼ਰਤ ਭਰੀ ਹੋਈ ਹੈ। ਪਰ ਊਧਮ ਸਿੰਘ ਤਾਂ ਅਜੇ ਵੀ ਬੋਲਣ ਲੱਗਿਆ ਹੋਇਆ ਸੀ ਵੀ ਭਾਈਆ ਜੀ, ਤੁਸੀਂ ਤਾਂ ਉਸ ਦਿਨ ਜਲੂਸ ਵਿੱਚ ਨਹੀਂ ਸੀਗੇ ਜਦ ਜ਼ਖਮੀਆਂ ਨੂੰ ਜਿਵੇਂ ਕਿਵੇਂ ਹਸਪਤਾਲ ਲੈ ਕੇ ਗਏ। ਉੱਥੇ ਇੱਕ ਅੰਗਰੇਜ਼ ਔਰਤ ਡਾਕਟਰ ਸੀਗੀ, ਉਹ ਜ਼ਖਮੀਆਂ ਨੂੰ ਵੇਖ ਕੇ ਕਹਿੰਦੀ ਵੀ ਇਹਨਾਂ ਲੋਕਾਂ ਨਾਲ ਐਵੇਂ ਹੋਣੀ ਚਾਹੀਦੀ ਹੈ। ਆਪਣੇ ਲੋਕ ਭੜਕ ਗਏ ਫਿਰ। ਭਾਈ ਜੀ, ਤੁਸੀਂ ਦੱਸੋ ਵੀ ਇਹਦੇ ਵਿੱਚ ਆਪਣੇ ਲੋਕਾਂ ਦਾ ਕੀ ਦੋਸ਼ ਸੀਗਾ? ਕੋਈ ਜ਼ਖਮੀ ਸੀਗਾ, ਕਿਸੇ ਦਾ ਨੇੜਲਾ ਮਾਰਿਆ ਗਿਆ ਸੀਗਾ ਤੇ ਉਹ ਆਖ ਰਹੀ ਸੀ ਵੀ ਇਹਨਾਂ ਨਾਲ ਐਵੇਂ ਹੋਣੀ ਚਾਹੀਦੀ ਹੈ। ਜੇ ਗੋਰਿਆਂ ਨੂੰ ਗੁੱਸਾ ਆ ਸਕਦਾ ਤਾਂ ਆਪਣੇ ਲੋਕਾਂ ਨੂੰ ਕਿਉਂ ਨਹੀਂ ਆ ਸਕਦਾ? ਊਧਮ ਸਿੰਘ ਦੇ ਚਿਹਰੇ ਤੇ ਗੁੱਸਾ ਝਲਕਣ ਲੱਗਾ। ਤੇਰੀ ਗੱਲ ਠੀਕ ਆ ਉਦੇ ਸਿੰਘ, ਪਰ ਅੰਗਰੇਜ਼ ਹਾਕਮ ਨੇ ਤੇ ਅਸੀਂ ਗੁਲਾਮ। ਹੁਣ ਉਹ ਈਸਾਈ ਅਧਿਆਪਕਾ ਤੇ ਲੇਡੀ ਡਾਕਟਰ ਨਾਲ ਦੁਰਵਿਵਹਾਰ ਦਾ ਬਦਲਾ ਜ਼ਰੂਰ ਲੈਣਗੇ। ਤੂੰ ਅੱਜ ਸ਼ਾਮ ਤੀਕਰ ਬਾਹਰ ਬਿਲਕੁਲ ਨਹੀਂ ਜਾਣਾ। ਸਥਿਤੀ ਸਾਫ਼ ਹੋ ਗਈ ਤਾਂ ਕੱਲ੍ਹ ਸਾਰੇ ਜਲਿਆਂ ਵਾਲੇ ਬਾਗ ਵਿੱਚ ਸੇਵਾ ਕਰਨ ਜਾਇਓ। ਅੰਗਰੇਜ਼ਾਂ ਨੇ ਸਾਡੇ ਬਲੀਦਾਨ ਦਾ ਕੀ ਮੁੱਲ ਪਾਇਆ? ਨਿਹੱਥਿਆਂ ਉੱਪਰ ਗੋਲੀਆਂ ਚਲਾ ਕੇ ਉਹ ਕੀ ਦੱਸਣਾ ਚਾਹੁੰਦੇ ਨੇ? ਮੈਂ ਅਖਬਾਰ ਵਿੱਚ ਪੜ੍ਹਿਆ ਵੀ ਜਰਮਨੀ ਨਾਲ ਜੰਗ ਸਮੇਂ Punjab ਦੇ ਜਵਾਨ 60% ਸਨ। ਕਈ ਪਰਿਵਾਰਾਂ ਵਿੱਚ ਤਾਂ ਪਿੱਛੇ ਕਮਾਊ ਬੰਦਾ ਹੀ ਨਹੀਂ ਰਿਹਾ। ਕਾਹਦੇ ਲਈ ਜਾਨਾਂ ਗਵਾਈਆਂ ਸੀ? ਜਰਮਨਾਂ ਤੋਂ ਵੀ ਗੋਲੀਆਂ ਖਾਧੀਆਂ ਤੇ ਹੁਣ ਗੋਰਿਆਂ ਤੋਂ ਵੀ ਖਾ ਰਹੇ ਹਾਂ। ਐਨੀ ਆਸ ਤਾਂ ਸੀਗੀ ਵੀ ਜੰਗ ਤੋਂ ਪਿੱਛੋਂ ਅੰਗਰੇਜ਼ ਸਾਨੂੰ ਆਜ਼ਾਦ ਕਰ ਦੇਣਗੇ। ਗਾਂਧੀ ਜੀ ਨੇ ਵੀ ਇਹੀ ਕਿਹਾ ਸੀ ਵੀ ਲੜਾਈ ਤੋਂ ਪਿੱਛੋਂ ਸਾਨੂੰ ਆਜ਼ਾਦੀ ਮਿਲੇਗੀ।
ਉਹਦੇ ਮੈਨੂੰ ਖੁਸ਼ੀ ਹੈ ਵੀ ਤੂੰ ਹੁਣ ਕਾਫੀ ਸਮਝਦਾਰ ਹੋ ਗਿਆ, ਪਰ ਇਹ ਗੱਲਾਂ ਬਾਹਰ ਕਰਨ ਵਾਲੀਆਂ ਨਹੀਂ ਹੈਗੀਆਂ ਪੁੱਤਰ, ਸੋਹਣ ਸਿੰਘ ਨੇ ਸਮਝਾਇਆ। ਪਤਾ ਨਹੀਂ ਭਾਈਆ ਜੀ, ਊਧਮ ਫੇਰ ਬੋਲਿਆ ਵੀ ਮੈਨੂੰ ਲੱਗਦਾ ਹੈ ਵੀ ਜੇ ਇਹੀ ਲੜਾਈ ਸਾਡੇ ਜਵਾਨਾਂ ਨੇ ਜਿਹੜੀ ਜਰਮਨਾਂ ਨਾਲ ਲੜੀ ਹੈ, ਜੇ ਆਪਣੀ ਆਜ਼ਾਦੀ ਲਈ ਅੰਗਰੇਜ਼ਾਂ ਨਾਲ ਲੜਦੇ ਤਾਂ ਸ਼ਾਇਦ ਅਸੀਂ ਆਜ਼ਾਦ ਹੋ ਜਾਂਦੇ। ਅੰਗਰੇਜ਼ ਤਾਂ ਜਰਮਨੀ 'ਚ ਫਸੇ ਹੋਏ ਸਨ, ਉਹਨਾਂ ਨੂੰ ਦੋ ਥਾਈਂ ਲੜਨਾ ਔਖਾ ਹੋ ਜਾਣਾ ਸੀ। ਸਾਡੇ ਆਗੂਆਂ ਨੇ ਤਾਂ ਆਪਣੇ ਦਿਮਾਗ ਅੰਗਰੇਜ਼ੀ ਹਕੂਮਤ ਅੱਗੇ ਗਿਰਵੀ ਰੱਖ ਦਿੱਤੇ ਨੇ। ਕਾਕਾ ਉਹਦੇ ਤੇਰਾ ਖੂਨ ਗਰਮ ਹੈ, ਮੈਂ ਤੈਨੂੰ ਸਮਝਾਇਆ ਵਾ ਵੀ ਇਹ ਗੱਲਾਂ ਅਸੀਂ ਤਾਂ ਸੁਣ ਲਈਆਂ, ਤੂੰ ਬਾਹਰ ਬਿਲਕੁਲ ਨਹੀਂ ਕਰਨੀਆਂ, ਐਵੇਂ ਫਸ ਜਾਏਂਗਾ ਤੂੰ। ਕੰਧਾਂ ਦੇ ਵੀ ਕੰਨ ਹੁੰਦੇ ਨੇ ਤੇ ਸਰਕਾਰੀ ਸੂਹੀਏ ਕੁੱਤਿਆਂ ਵਾਂਗ ਸ਼ੱਕੀ ਬੰਦਿਆਂ ਨੂੰ ਸੁੰਘਦੇ ਫਿਰਦੇ ਨੇ। ਤੇ ਇਸੇ ਕਰਕੇ ਤਾਂ ਅਸੀਂ ਮਾਰ ਖਾ ਰਹੇ ਹਾਂ ਭਾਈਆ ਜੀ, ਸਾਡੇ ਅੰਦਰੋਂ ਡਰ ਹੀ ਨਹੀਂ ਨਿਕਲਦਾ। ਜਦ ਸਾਨੂੰ ਪਤਾ ਹੈ ਵੀ ਬੰਦਾ ਜਿਹੜਾ ਜੰਮਦਾ ਹੈ ਉਸਨੇ ਮਰਨਾ ਵੀ ਹੈਗਾ, ਜੇ ਮਰਨਾ ਹੀ ਹੈ ਤਾਂ ਮਦਨ ਲਾਲ ਢੀਂਗਰਾ ਵਾਂਗ ਮਰੀਏ ਜਾਂ ਫਿਰ ਕਰਤਾਰ ਸਿੰਘ ਸਰਾਭੇ ਵਾਂਗ ਮਰੀਏ। ਇਹ ਗੋਰੇ ਤਾਂ ਸਾਨੂੰ ਬੰਦੇ ਨਹੀਂ ਸਮਝਦੇ, ਗੱਡੀਆਂ ਭਰ ਭਰ Punjab ਦੇ ਗੱਭਰੂ ਭੇਜ ਤੇ ਬਾਹਰ, ਉੱਥੇ ਫੜਾ ਦੀਆਂ ਬੰਦੂਕਾਂ ਇਹਨਾਂ ਨੂੰ, ਜਾਂ ਗੋਲੀ ਖਾਓ ਜਾਂ ਫਿਰ ਗੋਲੀ ਮਾਰੋ। ਸਾਡੇ ਗੱਭਰੂ ਤਾਂ ਜਿਣਸਾਂ ਬਣਾ ਤਰੇ ਇਹਨਾਂ ਨੇ। ਜਿਹੜੇ ਨੇਤਾ ਕਹਿੰਦੇ ਸੀ ਵੀ ਜੰਗ ਤੋਂ ਬਾਅਦ ਭਾਰਤ ਨੂੰ ਆਜ਼ਾਦੀ ਮਿਲੂਗੀ, ਲੈ ਲੈਣ ਆਜ਼ਾਦੀ ਹੁਣ। ਉਲਟਾ ਗੁਲਾਮੀ ਦੇ ਸੰਗਲ ਹੋਰ ਕੱਸਤੇ ਇਹਨਾਂ ਨੇ, ਜਿਸ ਨੂੰ ਮਰਜ਼ੀ ਫੜ ਲਓ, ਜਿਸ ਨੂੰ ਮਰਜ਼ੀ ਜੇਲ੍ਹ ਵਿੱਚ ਸੁੱਟ ਦਿਓ, ਜਿਸ ਨੂੰ ਮਰਜ਼ੀ ਫਾਂਸੀ ਤੇ ਟੰਗ ਦਿਓ। ਤੇ ਹੁਣ ਕੀ ਕਹਿੰਦੇ ਨੇ ਵੀ ਕੋਈ ਜਨਰਲ ਜਾਂ ਕਰਨਲ ਡਾਇਰ ਦੇ ਹਵਾਲੇ ਹੋ ਗਿਆ ਅੰਮ੍ਰਿਤਸਰ ਸ਼ਹਿਰ। ਹਾਂ ਪੁੱਤਰਾ, ਸੋਹਣ ਸਿੰਘ ਦੇ ਬੋਲਾਂ ਵਿੱਚ ਲਾਚਾਰੀ ਸੀ, ਅਸੀਂ ਕਰ ਵੀ ਕੀ ਸਕਦੇ ਹਾਂ। ਇਸ ਕਰਕੇ ਤਾਂ ਆਖਦੇ ਨੇ ਵੀ ਗੁਲਾਮੀ ਜਿਹਾ ਕੋਹੜ ਹੋਰ ਕੋਈ ਨਹੀਂ ਹੈਗਾ। ਕੌਣ ਹੈ ਇਹ ਡਾਇਰ? ਇੱਕ ਹੋਰ ਵਿਦਿਆਰਥੀ ਨੇ ਪੁੱਛਿਆ। ਸੁਣਿਆ ਬਈ ਬੜਾ ਸਖਤ ਫੌਜੀ ਅਫਸਰ ਹੈ ਇਹ, ਉਸਨੇ ਰਾਤ ਨੂੰ ਹੀ ਅੰਮ੍ਰਿਤਸਰ ਸ਼ਹਿਰ ਆਪਣੇ ਕਬਜ਼ੇ ਹੇਠ ਲੈ ਲਿਆ। ਕੱਲ੍ਹ ਨੂੰ ਵਿਸਾਖੀ ਦਾ ਦਿਹਾੜਾ ਜੇ, ਸੰਗਤ ਬੜੀ ਆਵੇਗੀ। ਹੇ ਵਾਹਿਗੁਰੂ, ਪਤਾ ਨਹੀਂ ਅਜੇ ਹੋਰ ਕੀ ਕੀ ਹੋਣਾ। ਸੋਹਣ ਸਿੰਘ ਨੇ ਹੌਂਕੇ ਵਰਗਾ ਲੰਬਾ ਸਾਹ ਲਿਆ। ਐਡਵਰਡ ਡਾਇਰ ਨੇ ਅੰਮ੍ਰਿਤਸਰ ਆਉਂਦਿਆਂ ਹੀ ਡਿਪਟੀ ਕਮਿਸ਼ਨਰ ਤੋਂ ਸ਼ਹਿਰ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਤੇ ਦੇਰ ਰਾਤ ਤੱਕ ਉਹ ਸ਼ਹਿਰ ਵਾਸੀਆਂ ਨੂੰ ਸਬਕ ਸਿਖਾਉਣ ਲਈ ਸਕੀਮਾਂ ਘੜਦਾ ਰਿਹਾ। ਡੀਸੀ ਨੇ ਉਸ ਨੂੰ ਦੱਸਿਆ ਸੀ ਵੀ 13 ਅਪ੍ਰੈਲ ਦਾ ਦਿਨ ਸਿੱਖਾਂ ਅਤੇ ਪੰਜਾਬੀਆਂ ਲਈ ਬੜਾ ਸ਼ਰਧਾ ਵਾਲਾ ਹੈ। ਇਸ ਦਿਨ ਇਹ ਸ਼ਹਿਰ ਵਿੱਚ ਜਲੂਸ ਕੱਢਦੇ ਨੇ ਤੇ ਲੰਗਰ ਚਲਾਉਂਦੇ ਨੇ, ਜਲਸਿਆਂ ਵਿੱਚ ਆਪਣੇ ਇਤਿਹਾਸ ਅਤੇ ਗੁਰੂਆਂ ਨੂੰ ਯਾਦ ਕਰਦੇ ਨੇ। ਡਾਇਰ ਨੇ ਆਪਣੇ ਮੁੱਖ ਦਫ਼ਤਰ ਲਈ ਰਾਮਬਾਗ ਦੀ ਚੋਣ ਕੀਤੀ ਸੀਗੀ। 12 ਅਪ੍ਰੈਲ 1919 ਨੂੰ ਸਵੇਰੇ 10:30 ਵਜੇ ਡਾਇਰ ਨੇ ਬਰਤਾਨਵੀ ਅਤੇ ਭਾਰਤੀ ਫੌਜੀਆਂ ਦੇ ਦਸਤਿਆਂ ਨਾਲ ਸ਼ਹਿਰ ਵਿੱਚ ਆਪਣੀ ਤਾਕਤ ਦਿਖਾਉਣ ਲਈ ਤੇ ਦਹਿਸ਼ਤ ਪਾਉਣ ਲਈ ਮਾਰਚ ਕੀਤਾ। ਉਹਨਾਂ ਦੇ ਨਾਲ-ਨਾਲ ਦੋ ਬਖਤਰਬੰਦ ਗੱਡੀਆਂ ਵੀ ਚੱਲੀਆਂ। ਸ਼ਹਿਰ ਵਾਸੀਆਂ ਦੇ ਚਿਹਰਿਆਂ ਤੇ ਖੌਫ ਭਰਿਆ ਮਾਹੌਲ ਸੀਗਾ। ਊਧਮ ਸਿੰਘ ਸ਼ਹਿਰ ਵਿੱਚ ਜਾ ਕੇ ਬਾਹਰ ਦੇ ਹਾਲਾਤ ਜਾਣਨ ਲਈ ਅਜੇ ਸੋਚ ਹੀ ਰਿਹਾ ਸੀ। ਉਹਦੇ ਦੋਸਤ ਤਾਰਾ ਸਿੰਘ ਨੇ ਯਤੀਮ ਘਰ ਆ ਕੇ ਉਹਦੇ ਨੂੰ ਦੱਸਿਆ ਵੀ ਜਿਹੜੇ ਸ਼ਹਿਰ 'ਚ ਨਵਾਂ ਗੋਰਾ ਅਫਸਰ ਆਇਆ ਨਾ ਮਿਲਟਰੀ ਦਾ, ਉਹ ਸ਼ਹਿਰ ਵਿੱਚ ਫੌਜ ਲੈ ਕੇ ਮਾਰਚ ਕਰੀ ਜਾਂਦਾ ਹੈ, ਲੱਗਦਾ ਹੈ ਵੀ ਅੱਜ ਫੇਰ ਆਪਣੇ ਬੰਦਿਆਂ ਤੇ ਗੋਲੀਆਂ ਚੱਲਣਗੀਆਂ। ਉਹ ਕਾਫੀ ਘਬਰਾਇਆ ਹੋਇਆ ਸੀਗਾ। ਕਿੰਨੀ ਕੁ ਫੌਜ ਹੈ? ਊਧਮ ਸਿੰਘ ਨੇ ਪੁੱਛਿਆ। ਗੋਰੇ ਸਿਪਾਹੀ ਵੀ ਹੈਗੇ ਨੇ, ਆਪਣੇ ਸਿਪਾਹੀ ਵੀ ਹੈਗੇ ਨੇ, 5-600 ਤੇ ਜ਼ਿਆਦਾ ਹੀ ਹੋਣਗੇ। ਉਹਨਾਂ ਕੋਲ ਬੰਦੂਕਾਂ ਵੀ ਨੇ ਤੇ ਡਾਂਗਾਂ ਵੀ ਨੇ। ਆਪਾਂ ਦੇਖ ਕੇ ਆਈਏ। ਬਾਹਰ ਜਾਣ ਬਾਰੇ ਤਾਂ ਊਧਮ ਸਿੰਘ ਪਹਿਲਾਂ ਹੀ ਸੋਚ ਰਿਹਾ ਸੀ, ਕਰਾਂਗੇ ਕੀ ਬਾਹਰ ਜਾ ਕੇ? ਉਹ ਜਿਹੜਾ ਨਵਾਂ ਅਫਸਰ ਆਇਆ ਹੈ, ਕੀ ਨਾਮ ਹੈ ਉਹਦਾ, ਡਾਇਰ ਕੇ ਡਰੂ? ਸੁਣਿਆ ਬਿਨਾਂ ਕਸੂਰੋਂ ਹੀ ਰਾਹ ਜਾਂਦੇ ਨੂੰ ਰੋਕ ਲੈਂਦਾ ਉਹ। ਆਪਣੇ ਕੁਝ ਬੰਦੇ ਤਾਂ ਉਸਨੇ ਰਾਤ ਵੇਲੇ ਫੜ ਲਏ। ਤੈਨੂੰ ਹੋਰ ਦੱਸਾਂ, ਉਹਦੇ ਇੱਕ ਹੰਸਰਾਜ ਹੈ, ਉਹ ਸੂਹੀਆ ਹੈ ਅੰਗਰੇਜ਼ਾਂ ਦਾ। ਸੁਣਿਆ ਵੀ ਉਹ ਰਾਮਬਾਗ ਵਿੱਚ ਉਸ ਗੋਰੇ ਡਾਇਰ ਨੂੰ ਮਿਲਣ ਗਿਆ ਸੀਗਾ। ਕੀ ਪਤਾ ਦੋਵੇਂ ਰਲ ਕੇ ਕੋਈ ਸਾਜ਼ਿਸ਼ ਕਰਦੇ ਹੋਣ।
ਹੰਸਰਾਜ ਬਾਰੇ ਤੈਥੋਂ ਫੇਰ ਸੁਣੂੰ, ਮੈਂ ਤਾਂ ਸ਼ਹਿਰ 'ਚ ਗੇੜਾ ਦੇਣ ਚੱਲਿਆ, ਜੇ ਨਾਲ ਚੱਲਣਾ ਤਾਂ ਆ ਜਾ। ਊਧਮ ਸਿੰਘ ਨੇ ਆਪਣਾ ਇਰਾਦਾ ਦੱਸਿਆ। ਨਾ, ਮੈਥੋਂ ਇੱਥੋਂ ਤੱਕ ਤਾਂ ਪਤਾ ਨਹੀਂ ਕਿਵੇਂ ਆਇਆ ਗਿਆ ਭਾਪੇ ਤੋਂ ਚੋਰੀ। ਉਸਨੇ ਬਾਹਰ ਨਿਕਲਣ ਤੋਂ ਮਨ੍ਹਾ ਕੀਤਾ ਹੋਇਆ। ਮੋਹਣਾ ਕਿੱਥੇ ਹੈ? ਉਹ ਵੀ ਘਰ ਵਿੱਚ ਹੀ ਹੋਊਗਾ, ਆਖ ਕੇ ਤਾਰਾ ਸਿੰਘ ਤੁਰ ਗਿਆ। ਊਧਮ ਸਿੰਘ ਯਤੀਮ ਘਰ ਚੋਂ ਨਿਕਲ ਕੇ ਬਾਹਰ ਸੜਕ ਤੇ ਆ ਗਿਆ। ਹੁਣ ਉਸਨੇ ਵੇਖਿਆ ਵੀ ਅੱਧੀਆਂ ਕੁ ਦੁਕਾਨਾਂ ਖੁੱਲ੍ਹੀਆਂ ਸਨ, ਅੱਧੀਆਂ ਬੰਦ ਸਨ। ਬਾਜ਼ਾਰ ਵਿੱਚ ਟਾਵਾਂ ਟਾਵਾਂ ਗਾਹਕ ਸੀਗਾ। ਦੁਕਾਨਦਾਰਾਂ ਅੰਦਰ ਵੀ ਖੌਫ ਦਿਸਦਾ ਸੀਗਾ। ਉਹ ਦੋ ਦੋ ਚਾਰ ਚਾਰ ਇਕੱਠੇ ਹੋਏ ਗੱਲਾਂ ਕਰਦੇ ਦਿਸੇ। ਪੂਰੇ ਵਾਤਾਵਰਨ ਵਿੱਚ ਸਹਿਮ ਮਹਿਸੂਸ ਹੋ ਰਿਹਾ ਸੀਗਾ। ਇੱਕ ਪਾਸੇ ਖੜ੍ਹਾ ਆਲੇ ਦੁਆਲੇ ਵੱਲ ਵੇਖਦਾ ਉਹ ਸੋਚਣ ਲੱਗਾ ਵੀ ਰੇਲਵੇ ਸਟੇਸ਼ਨ ਤੱਕ ਜਾਵਾਂ, ਦਰਬਾਰ ਸਾਹਿਬ ਤੱਕ ਵੀ ਜਾ ਸਕਦਾ। ਫਿਰ ਐਵੇਂ ਇੱਕ ਪਾਸੇ ਤੁਰ ਪਿਆ। ਉਹ ਵੇਖਿਆ ਵੀ ਸਲਵਾਨ ਗੇਟ ਲਾਗੇ ਲੋਕਾਂ ਦੀ ਭੀੜ ਦਿਸੀ ਉਹਨੂੰ, ਉਹ ਉਧਰ ਨੂੰ ਤੁਰ ਪਿਆ। ਐਨੇ ਵਿੱਚ ਡਾਇਰ ਦਾ ਫੌਜੀ ਕਾਫਲਾ ਮਾਰਚ ਕਰਦਾ ਉੱਥੇ ਪੁੱਜਾ ਤਾਂ ਲੋਕ ਅਚਾਨਕ ਨਾਅਰੇ ਮਾਰਨ ਲੱਗ ਪਏ, ਹਿੰਦੂ ਮੁਸਲਮਾਨ ਏਕਤਾ ਦੀ ਜੈ, ਹਿੰਦੂ ਮੁਸਲਮਾਨ ਏਕਤਾ ਦੀ ਜੈ, ਭਾਰਤ ਮਾਤਾ ਦੀ ਜੈ। ਡਾਇਰ ਨੇ ਆਪਣੀ ਗਾਰਡ ਨੂੰ ਰੁਕਣ ਦਾ ਹੁਕਮ ਦਿੱਤਾ। ਊਧਮ ਸਿੰਘ ਇੱਕ ਬੰਦ ਦੁਕਾਨ ਦੇ ਸ਼ੈੱਡ ਹੇਠ ਖੜ੍ਹ ਗਿਆ। ਉਸਨੇ ਸੋਚਿਆ ਵੀ ਹੁਣ ਗੋਰਾ ਗੋਲੀ ਚਲਾਉਣ ਦਾ ਹੁਕਮ ਦੇਵੇਗਾ। ਇੱਥੋਂ ਉਸ ਨੂੰ ਦੋਵੇਂ ਧਿਰਾਂ ਸਾਫ਼ ਨਜ਼ਰ ਆ ਰਹੀਆਂ ਸਨ। ਡਾਇਰ ਨੇ ਭੀੜ ਨੂੰ ਹੁਕਮ ਦਿੱਤਾ ਵੀ ਖਿੰਡ ਜਾਓ, ਤਿੱਤਰ ਬਿੱਤਰ ਹੋ ਜਾਓ, ਡਿਸਪਰਸ। ਭੀੜ ਹੋਰ ਉੱਚੀ ਨਾਅਰੇ ਮਾਰਨ ਲੱਗ ਪਈ। ਓਕੇ ਓਕੇ, ਸੀ you, ਉਹਨਾਂ ਦੀਆਂ ਧਮਕੀਆਂ ਦਿੰਦਾ ਡਾਇਰ ਅੱਗੇ ਵਧ ਗਿਆ। ਊਧਮ ਸਿੰਘ ਵਾਪਸ ਯਤੀਮ ਘਰ ਆ ਗਿਆ। ਹੁਣ ਡਾਇਰ ਵੀ ਸ਼ਹਿਰ ਦਾ ਚੱਕਰ ਲਗਾ ਕੇ ਰਾਮਬਾਗ ਆਪਣੇ ਮੁੱਖ ਦਫ਼ਤਰ ਚਲਾ ਗਿਆ। ਪਰ ਸ਼ਹਿਰ ਦੇ ਲੋਕਾਂ ਦਾ ਵਿਵਹਾਰ ਦੇਖ ਕੇ ਉਸ ਦੇ ਪੈਰਾਂ ਹੇਠ ਅੱਗ ਮਚਣ ਲੱਗ ਪਈ, ਉਸ ਦਾ ਖੂਨ ਖੌਲਣ ਲੱਗ ਪਿਆ। ਇਹਨਾਂ ਲੋਕਾਂ ਦੀ ਇੰਨੀ ਜੁਰਤ ਵੀ ਬਰਤਾਨੀਆ ਹਕੂਮਤ ਦੇ ਅਧਿਕਾਰੀਆਂ ਦਾ ਹੁਕਮ ਮੰਨਣ ਤੋਂ ਇਨਕਾਰੀ ਹੋ ਜਾਣ। Okay, I will teach them lesson. ਤੇ ਉਸਨੇ ਹੰਸਰਾਜ ਨੂੰ ਮਿਲਣ ਲਈ ਫੌਰਨ ਤਲਬ ਕੀਤਾ। ਹੰਸਰਾਜ ਕੋਈ 23 ਕੁ ਵਰ੍ਹਿਆਂ ਦਾ ਨੌਜਵਾਨ ਸੀਗਾ। ਗੁਪਤ ਰੂਪ ਵਿੱਚ ਉਹ ਅੰਗਰੇਜ਼ਾਂ ਲਈ ਜਾਸੂਸੀ ਕਰਦਾ ਹੁੰਦਾ ਸੀਗਾ। ਉਹ ਉੱਤਰੀ ਰੇਲਵੇ ਵਿੱਚੋਂ ਟਿਕਟ ਕੁਲੈਕਟਰ ਦੀ ਨੌਕਰੀ ਤੋਂ ਕੱਢਿਆ ਗਿਆ ਸੀਗਾ। ਉਂਝ ਵੀ ਹੰਸਰਾਜ ਬੜੇ ਭੈੜੇ ਚਰਿੱਤਰ ਵਾਲਾ ਸੀਗਾ ਤੇ ਆਪਣੀ ਮਾਂ ਤੇ ਭੈਣ ਦੀ ਕਮਾਈ ਉੱਪਰ ਪਲਦਾ ਸੀ ਉਹ। ਡਾਇਰ, ਜਿਸ ਨੂੰ ਬਹੁਤੇ ਭਾਰਤੀ ਜਨਰਲ ਡਾਇਰ ਵੀ ਆਖਦੇ, ਉਹ ਅਤੇ ਹੰਸਰਾਜ ਰਾਮਬਾਗ ਵਿੱਚ ਇੱਕ ਕਮਰੇ ਵਿੱਚ ਚੁੱਪ ਬੈਠੇ ਹੋਏ ਸਨ। ਸ਼ਾਇਦ ਡਾਇਰ ਨੇ ਕੁਝ ਪੁੱਛਿਆ ਸੀਗਾ ਤੇ ਹੰਸਰਾਜ ਦੁਚਿੱਤੀ ਵਿੱਚ ਸੀਗਾ ਵੀ ਜਵਾਬ ਦੇਵਾਂ ਕਿ ਨਾ ਦੇਵਾਂ। ਮੈਨੂੰ ਪਤਾ ਲੱਗਿਆ, ਡਾਇਰ ਬੋਲਿਆ, ਵੀ 13 ਅਪ੍ਰੈਲ ਸਿੱਖਾਂ ਤੇ ਹਿੰਦੂਆਂ ਦਾ ਨਿਊ ਈਅਰ ਡੇ ਹੈ। ਯੈਸ ਸਰ, ਹਿੰਦੂਆਂ ਦਾ ਇਸ ਦਿਨ ਤੋਂ ਨਵਾਂ ਸਾਲ ਆਰੰਭ ਹੁੰਦਾ ਜੇ। ਸਿੱਖ ਲੋਕ ਵੀ ਵਿਸਾਖੀ ਦਾ ਤਿਉਹਾਰ ਮਨਾਉਂਦੇ ਨੇ। ਸ਼ਹਿਰ ਵਿੱਚ ਪਸ਼ੂਆਂ ਦੀ ਮੰਡੀ ਵੀ ਲੱਗਦੀ ਹੈ। ਔਰ you mean animal fair? Dyer ਨੇ ਸਪਸ਼ਟ ਕਰਨ ਲਈ ਪੁੱਛਿਆ। ਯੈਸ ਸਰ, ਉਹੀ ਪਸ਼ੂਆਂ ਦਾ ਮੇਲਾ, ਹੰਸਰਾਜ ਨੇ ਕਿਹਾ। ਤੂੰ ਕਿਸੇ ਜਗ੍ਹਾ ਪਬਲਿਕ ਦਾ ਭਾਰੀ ਇਕੱਠ ਕਰ ਸਕਦਾ ਹੈ? ਡਾਇਰ ਨੇ ਪੁੱਛਿਆ। ਕਿਉਂ ਨਹੀਂ ਸਰ, ਇਸ ਦਿਨ ਤਾਂ ਆਪਣੇ ਆਪ ਇਕੱਠ ਹੋ ਜਾਂਦਾ ਹੈ। ਮੈਂ ਮੁਨਾਦੀ ਕਰਵਾ ਦੇਵਾਂਗਾ, ਸ਼ਹਿਰ ਵਿੱਚ ਬੜਾ ਭਾਰੀ ਜਲਸਾ ਹੋਵੇਗਾ। ਲਾਲਾ ਕਨ੍ਹਈਆ ਲਾਲ ਜੀ ਪ੍ਰਧਾਨਗੀ ਕਰਨਗੇ, ਭਾਸ਼ਣ ਹੋਣਗੇ। ਲਾਲਾ ਜੀ ਬੜੇ ਪ੍ਰਸਿੱਧ ਵਕੀਲ ਨੇ, ਲੋਕਾਂ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ। ਉਹਦੇ ਨਾਮ ਤੇ ਲੋਕ ਇਕੱਠੇ ਹੋ ਜਾਣਗੇ। ਓ, it is good. ਲੋਕਾਂ ਨੂੰ ਇੱਕ ਜਗ੍ਹਾ ਇਕੱਠੇ ਕਰਨ ਲਈ ਤੂੰ ਜੋ ਵੀ ਕੁਝ ਕਰੇਂਗਾ, ਬ੍ਰਿਟਿਸ਼ ਅਧਿਕਾਰੀ ਤੈਨੂੰ ਕੋਆਪਰੇਟ ਕਰਨਗੇ, ਡਾਇਰ ਨੇ ਖੁਸ਼ ਹੁੰਦਿਆਂ ਕਿਹਾ। ਤੇ ਹੰਸਰਾਜ ਨੇ ਵਿਸਾਖੀ ਦਿਹਾੜੇ ਉੱਪਰ ਇਕੱਠੇ ਹੋਣ ਲਈ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਮੁਨਾਦੀ ਕੀਤੀ। ਉੱਧਰ ਡਾਇਰ ਨੇ ਐਲਾਨ ਕਰਵਾ ਦਿੱਤਾ ਵੀ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੇ ਜਲੂਸ ਕੱਢਣ ਦੀ, ਇਕੱਠੇ ਹੋਣ ਦੀ ਆਗਿਆ ਨਹੀਂ ਹੈਗੀ। ਲੋਕ ਆਪਣੇ ਘਰਾਂ ਵਿੱਚ ਹੀ ਰਹਿਣ। ਜੇ ਕੋਈ ਇਕੱਠ ਜਾਂ ਮੁਜ਼ਾਹਰਾ ਚਾਰ ਵਿਅਕਤੀਆਂ ਤੋਂ ਵੱਧ ਹੋਵੇਗਾ ਤਾਂ ਗੈਰ ਕਾਨੂੰਨੀ ਸਮਝਿਆ ਜਾਵੇਗਾ।
ਐਡਵਰਡ ਹੈਰੀ ਡਾਇਰ ਖੁਦ ਵੀ ਪੂਰੇ ਸ਼ਹਿਰ ਵਿੱਚ ਘੁਮੰਡ ਨਾਲ ਘੁੰਮ ਰਿਹਾ ਸੀਗਾ। ਨਾਲ ਢੋਲ ਵਾਲਾ ਹੁੰਦਾ ਸੀ ਉਹਦੇ। ਢੋਲ ਵਜਾ ਕੇ ਪਹਿਲਾਂ ਇਕੱਠ ਕੀਤਾ ਜਾਂਦਾ, ਫਿਰ ਐਲਾਨ ਹੁੰਦਾ ਤੇ ਉਸ ਦੇ ਨਾਲ ਦੁਭਾਸ਼ੀਆ ਪੰਜਾਬੀ ਅਤੇ ਉਰਦੂ ਵਿੱਚ ਪੜ੍ਹ ਕੇ ਦੁਹਰਾਉਂਦਾ। ਸ਼ਹਿਰ ਦੇ ਦੂਜੇ ਪਾਸੇ ਪੀਪਾ ਖੜਕਾ ਕੇ ਮੁਨਾਦੀ ਕੀਤੀ ਜਾ ਰਹੀ ਸੀ, ਗਲੀਆਂ ਵਿੱਚ, ਮੁਹੱਲਿਆਂ ਵਿੱਚ, ਚੁਰਾਹਿਆਂ ਤੇ ਹਰ ਪਾਸੇ। ਕੱਲ੍ਹ ਸ਼ਾਮੀ 4 ਵਜੇ ਵਿਸਾਖੀ ਦਿਹਾੜੇ ਤੇ ਜਲਿਆਂ ਵਾਲੇ ਬਾਗ ਵਿੱਚ ਲਾਲਾ ਕਨ੍ਹਈਆ ਲਾਲ ਦੀ ਪ੍ਰਧਾਨਗੀ ਹੇਠ ਇੱਕ ਭਾਰੀ ਜਲਸਾ ਹੋ ਰਿਹਾ ਹੈ, ਸਾਰੇ ਹੁੰਮ ਹੁਮਾ ਕੇ ਪੁੱਜੋ। 22 ਅਪ੍ਰੈਲ ਦੀ ਰਾਤ ਲੋਕ ਬੇਚੈਨੀ ਅਤੇ ਪਰੇਸ਼ਾਨੀ ਵਿੱਚ ਸੁੱਤੇ। ਬਹੁਤੇ ਲੋਕਾਂ ਦੇ ਮਨਾਂ ਵਿੱਚ ਭੈ ਸੀ ਵੀ ਕੱਲ੍ਹ ਕੀ ਹੋਵੇਗਾ। ਸੂਝਵਾਨ ਲੋਕ ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਦਾ ਲੇਖਾ-ਜੋਖਾ ਕਰਕੇ ਚਿੰਤਤ ਸਨ। ਡਾਕਟਰ ਕਿਚਲੂ ਅਤੇ ਡਾਕਟਰ ਸੱਤਿਆਪਾਲ ਨੂੰ ਜ਼ਿਲ੍ਹਾ ਬਦਰ ਕਰਕੇ ਧਰਮਸ਼ਾਲਾ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀਗਾ। ਆਪਣੇ ਆਗੂਆਂ ਦਾ ਸਿਰਾਂ ਉੱਪਰ ਸਾਈਆਂ ਨਾ ਹੋਣ ਕਾਰਨ ਲੋਕ ਘਬਰਾਏ ਹੋਏ ਸਨ। ਮੰਦਰਾਂ ਵਿੱਚ, ਗੁਰਦੁਆਰਿਆਂ ਵਿੱਚ, ਮਸਜਿਦਾਂ ਵਿੱਚ ਬੈਠੇ ਲੋਕ ਆਪਣੇ ਪਰਿਵਾਰਾਂ ਬਾਰੇ, ਰਿਸ਼ਤੇਦਾਰਾਂ ਬਾਰੇ ਫਿਕਰਮੰਦ ਸਨ। ਪੂਜਾ ਕਰ ਰਹੇ ਸਨ, ਅਰਦਾਸਾਂ ਕਰ ਰਹੇ ਸਨ, ਦੁਆਵਾਂ ਮੰਗ ਰਹੇ ਸਨ। ਉੱਧਰ ਸਾਰੇ ਭਾਰਤ ਵਿੱਚ ਰੌਲਟ ਐਕਟ ਦੇ ਵਿਰੁੱਧ ਹੜਤਾਲ ਹੋਈ। ਪੰਡਤ ਮਦਨ ਮੋਹਨ ਮਾਲਵੀਆ ਨੇ ਰੋਸ ਵਜੋਂ ਬਰਤਾਨਵੀ ਸਾਮਰਾਜੀ ਵਿਧਾਨ ਪ੍ਰੀਸ਼ਦ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਅੰਮ੍ਰਿਤਸਰ ਦੇ ਲੋਕਾਂ ਦਾ ਗੁੱਸਾ ਉਦੋਂ ਹੋਰ ਭੜਕ ਉੱਠਿਆ ਸੀਗਾ ਜਦੋਂ 10 ਅਪ੍ਰੈਲ ਨੂੰ ਅੰਮ੍ਰਿਤਸਰ ਜ਼ਿਲ੍ਹਾ ਕਮਿਸ਼ਨਰ ਮਾਈਲਸ ਇਰਵਿੰਗ ਨੇ ਡਾਕਟਰ ਸਤਪਾਲ ਅਤੇ ਡਾਕਟਰ ਕਿਚਲੂ ਨੂੰ ਗੱਲਬਾਤ ਲਈ ਆਪਣੇ ਘਰ ਬੁਲਾਇਆ ਸੀਗਾ ਤੇ ਫਿਰ ਜ਼ਬਰਦਸਤੀ ਗੱਡੀ ਵਿੱਚ ਬਿਠਾ ਕੇ ਧਰਮਸ਼ਾਲਾ ਲਈ ਨਜ਼ਰਬੰਦ ਕਰ ਦਿੱਤਾ ਸੀਗਾ। ਫਿਰ ਅਗਲੇ 2 ਦਿਨਾਂ ਵਿੱਚ ਅੰਗਰੇਜ਼ ਅਧਿਕਾਰੀਆਂ ਤੇ ਸ਼ਹਿਰ ਵਾਸੀਆਂ ਵਿੱਚ ਤਣਾਅ ਵਧਦਾ ਗਿਆ। ਘਟਨਾਵਾਂ ਵੀ ਹੋਈਆਂ, ਲਾਠੀਆਂ ਤੇ ਗੋਲੀਆਂ ਵੀ ਚੱਲੀਆਂ। ਸ਼ਹਿਰੀ ਜਿੱਥੇ ਇਕੱਠੇ ਹੁੰਦੇ, ਇਹਨਾਂ ਘਟਨਾਵਾਂ ਉੱਪਰ ਚਰਚਾ ਕਰਦੇ ਦੁਖੀ ਹੁੰਦੇ। ਹੁਣ ਉਹ ਰੋਸ ਵਿੱਚ ਸਨ, ਗੁੱਸੇ ਵਿੱਚ ਸਨ ਤੇ ਭੈਭੀਤ ਵੀ ਸਨ ਉਹ। 12 ਅਪ੍ਰੈਲ ਦੀ ਰਾਤ ਬੀਤ ਗਈ, 13 ਅਪ੍ਰੈਲ ਦਾ ਦਿਨ ਚੜ੍ਹ ਗਿਆ। ਹੁਣ ਅੱਜ ਸ਼ਹਿਰ ਵਾਸੀਆਂ ਦੇ ਮਨਾਂ ਅੰਦਰ ਭੈ ਤਾਂ ਸੀਗਾ ਵੀ ਅੱਜ ਕੀ ਹੋਵੇਗਾ, ਪਰ ਇਸ ਗੱਲ ਤੋਂ ਬਿਲਕੁਲ ਅਣਜਾਣ ਸਨ ਕਿ ਅੱਜ ਦਾ ਦਿਨ ਬਰਤਾਨਵੀ ਹਕੂਮਤ ਦਾ ਸਭ ਤੋਂ ਕਾਲਾ ਦਿਨ ਸਾਬਤ ਹੋਵੇਗਾ। ਸੋ ਦੋਸਤੋ, ਇਹ ਸੀ ਊਧਮ ਸਿੰਘ ਦੀ ਜੀਵਨੀ ਦਾ ਭਾਗ 10ਵਾਂ ਤੇ ਭਾਗ 11ਵਾਂ ਲੈ ਕੇ ਛੇਤੀ ਤੁਹਾਡੇ ਸਾਹਮਣੇ ਫੇਰ ਆਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।